ਚੀੜਾ ਯਾਰ ਨਾੜ ਦੇਖ ਲੈ, ਇੱਕ ਇੱਕ ਗੇੜਾ ਲਾ ਕੇ ਕੀ ਬਣਦਾਗਾ। ਤਾਰ ਬਾਹਲੀ ਨੀਵੀਂ ਆ। ਇੱਕ ਗੇੜਾ ਲਾਇਆ ਨੌਜਵਾਨ, ਤੂੜੀ ਦੇਖ ਲੈਨੇ ਆ ਮਾੜੀ ਜਿਹੀ ਕਿਹੋ ਜੀ ਬਣਦੀ ਆ। ਤੂੜੀ ਦੇਖ ਲੈ ਯਾਰ, ਉਹਨਾਂ ਥੋੜਾ ਸਲਾਬਾ ਵਾਲਾ ਲਾਂਗਾ।
ਦੇਖ ਤਾਂ ਲੈ ਥੋੜਾ ਜਿਹਾ। ਬਸ ਯਾਰ ਦੇਖ।
ਦੇਖ ਲੈ ਉਹ ਤੂੰ ਦੇਖਦਾ ਲੈ ਉੱਤਰ ਕੇ, ਤਾਂ ਹੀ ਖੜ ਕੇ ਤੈਨੂੰ ਦੇਖ ਕੇ।
ਹੁਣ ਅੱਜ ਕਿਸੇ ਦੀ ਮਸ਼ੀਨ ਨਹੀਂ ਚੱਲੀ ਹਜੇ ਤੱਕ। ਸੌ ਤੋਂ ਵੱਧ ਨਹੀਂ ਭਰਨੀਆਂ ਚਾਹੀਦੀਆਂ।
ਜੇ ਕਿੱਲੇ ਚੋਂ ਦੋ ਟਰਾਲੀਆਂ ਤੋਂ ਵੱਧ ਹੋਈ ਅਸੀਂ ਲਾ ਲਾਂਗੇ ਆਪੇ, ਠੀਕ ਹੈ? ਬਸ ਤਿੰਨ ਟਰਾਲੀਆਂ ਭਰ ਕੇ ਡੀਜ਼ਲ ਮਿਣਿਆ ਸੀ ਇਦੋਂ ਪਹਿਲਾਂ। ਵਾਹਿਗੁਰੂ ਜੀ। ਬੋਣੀ ਕਰਾ ਜਾ ਮਿੱਤਰਾ। ਵਾਹਿਗੁਰੂ ਜੀ। ਲੈ ਕੇ ਰੱਬ ਦਾ ਨਾਂ ਭਾਈ, ਇਹ ਰੋਡ ਲਈ ਗੱਡੀ ਅੱਜ ਆਪਣੀ। ਤੇ ਸਮਾਂ ਇਸ ਵਕਤ ਸੱਤ ਵੱਜ ਕੇ ਵੀਹ ਮਿੰਟਾਂ ਦਾ ਹੋਇਆ। ਵਾਹਿਗੁਰੂ ਵਾਹਿਗੁਰੂ ਜੀ। ਚੱਲ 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 ਚੱਲ, ਬਣ ਗਈ ਗੱਲ। ਹਵਾ ਪਾਣੀ ਤੇਲ ਪਾਣੀ ਸਾਰਾ ਕੁਝ ਚੈੱਕ ਕਰਕੇ ਓਕੇ ਰਿਪੋਰਟ ਕਰਕੇ ਬਈ ਖੜਾਤੀ ਆ ਗੱਡੀ ਬਾਹਰ ਗਏ। ਇੱਕ ਮਿੰਟ ਮਾਤਾ ਜੀ, ਮੈਂ ਬਾਲਣ ਲੈ ਕੇ ਆਇਆਗਾ।
ਬਾਲਣ ਸਿਰ ਪੁੱਤੀ ਪੁੱਤੀ ਪਾ, ਕੋਈ ਲਿਆਵੇ ਲੱਕੜੀਆਂ, ਕੋਈ ਲਿਆਵੇ ਸਾਗ।
ਚੈੱਕ ਕਣਕ ਪਾ ਕੇ ਪਾਣੀ ਧਰਤੀ ਹਾਰੇ 'ਚ ਤੇ ਬੱਕਲੀਆਂ ਬਣ ਜਾਣਗੀਆਂ ਤੇ ਨੀਰੇ ਚਾਰੇ 'ਚ ਰਲਾ ਦੇਣਗੇ।
ਪਾਣੀ ਬਾਪ ਦੀ ਭਾਈਆਂ ਨੇ ਬੱਕਰੀਆਂ ਤਾਂ
ਤੇ ਖੈਰ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਮਾਈਆਂ ਭਾਈਆਂ ਚਾਚੀਆਂ ਤਾਈਆਂ ਬੱਚੇ ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ।
ਪਾਣੀ ਹੋਰ ਪਾ।
ਅੱਜ ਦੋ ਵਿਸਾਖ ਚੌਦਾਂ ਅਪ੍ਰੈਲ ਬਰਾ ਵੀਹ ਸੌ ਪੱਚੀ ਸੋਮਵਾਰ ਦਾ ਦਿਨ ਤੇ ਸਮਾਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਆ। ਬਸ ਹੁਣੀ ਆਇਆ ਵਰਕਸ਼ਾਪ ਤੋਂ, ਉਧਰ ਅੱਡੇ ਤੋਂ ਆ ਕੇ ਗੱਡੀ ਵਾਰ ਗਏ ਖੜਾਈ ਆ ਤੇ ਮਨਪ੍ਰੀਤ ਤੇ ਗੱਗੂ ਉਧਰਲੇ ਪਾਸੇ ਟਰਾਲੀਆਂ ਖੜੀਆਂ ਗੱਗੂ ਵਾਲੇ ਪਾਸੇ, ਤੇ ਉਹਨਾਂ ਦਾ ਕੋਈ ਨਟ ਕਾਬਲਾ ਚੈੱਕ ਕਰੀ ਜਾਂਦੇ ਹੈਗੇ। ਡਾਲਾ ਲਾਉਣ ਵਾਲਾ ਸੀ ਇੱਕ ਟਰਾਲੀ ਜਿਹੜੀ ਵਿਸਾਖੀ ਲੈ ਗਏ ਸੀ ਕੱਲ ਨਹਾਉਣ ਮੇਲੇ ਤੇ ਤਲਵੰਡੀ ਸਾਬੋ ਦਮਦਮਾ ਸਾਹਿਬ।
ਤੇ ਉਹ ਲਿਆਉਂਦੇ ਆ ਇੱਧਰ, ਬਸ ਜੋੜਦੇ ਆ ਤੇ ਅੱਜ ਗੁਰਤੇਜ ਦੇ ਤੂੜੀ ਬਣਾਉਣੇ ਆ। ਤੇ ਖੈਰ ਸੁੱਖ ਮਿਹਰ ਰੱਖੇ ਪ੍ਰਮਾਤਮਾ। ਅੱਜ ਹਾਂ ਪਹਿਲਾ ਦਿਨ ਅੱਜ ਬੋਣੀ ਕਰ ਦਿਆਂਗੇ।
ਐ ਸੁੱਖ ਨਾਲ ਕੰਮ ਨਿਬੜ ਜੇ।
ਤੇ ਗੁਰਤੇਜ ਦਾ ਉਦੋਂ ਦੀ ਕਾਹਲੀ ਕਰੀ ਜਾਂਦਾ ਸੀ ਭਾਈ, ਜਿੱਦਾਂ ਦੀ ਉਹਦੇ ਕਣਕ ਵੱਢੀ ਸੀਗੀ ਮੀਂਹ ਵਾਲੇ ਦਿਨ, ਉਦੋਂ ਕਹਿੰਦਾ ਤੜਕੀ ਲਾ ਦਿਓ ਯਾਰ, ਕਹਿੰਦਾ ਮੂੰਗੀ ਬੀਜਣੀ ਆ।
ਮੀਂਹ ਆ ਗਿਆ ਫਿਰ ਦੂਜੇ ਦਿਨ।
ਤੇ ਉਦੋਂ ਬਾਅਦ ਮੀਂਹ ਨੇ ਫਿਰ ਇੱਕ ਦਿਨ ਕੰਮ ਰੋਕਿਆ ਤੇ ਮੀਂਹ ਤੋਂ ਅਗਲੇ ਦਿਨ ਸ਼ਾਮ ਤੱਕ ਚੱਲ ਪਈਆਂ ਸੀਗੀਆਂ ਕੰਬਾਈਨਾਂ ਤੇ ਤੂੜੀ ਵਾਲੀਆਂ ਖੈਰ ਅੱਜ ਚੱਲ ਪੈਣਗੀਆਂ। ਫਿਰ ਤੂੜੀ ਵਾਲਾ ਥੋੜ੍ਹਾ ਕੰਮ ਕੈੜਾ ਹੁੰਦਾਗਾ। ਤੇ ਖੈਰ ਲੋਟਾ ਮਾਹੌਲ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ channel ਨੂੰ subscribe ਜ਼ਰੂਰ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਭਾਈ ਫੋਲੋ ਵੀ ਲਾਜ਼ਮੀ ਕਰਿਓ। ਤੇ ਮਾਤਾ ਸ਼੍ਰੀ ਕਿੱਧਰ ਗਏ? ਲਵਾ ਦਿਓ ਹਾਜ਼ਰੀ, ਫਿਰ ਤਾਂ ਆਥਣ ਤੱਕ ਲਟੋ ਪੀਂਘ ਹੁੰਦੇ ਫਿਰਦੇ ਰਵਾਂਗੇ। ਇੱਥੋਂ ਦੀ ਲਵਾ ਦਿੰਦੇ ਆਂਗੇ।
ਐਸਾ ਦਸਣੇ ਜੀ।
ਆਏ ਚਾਓ
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਲਾ ਬਾਲਾ
ਖੜ ਜਾਓ, ਚੱਲੀ ਜਾਣ ਦੇ, ਚੱਲੀ ਜਾਣ ਦੇ, ਚੱਲ
ਖਰਾਬ ਆ ਲੀੜੇ ਲੋਟ ਕਰ। ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਲਾ ਬਾਲਾ। ਲਾਇਕ ਸ਼ੇਅਰ ਕਮੈਂਟ ਕਰਨੋਂ ਕਦੇ ਵੀ ਨਾ ਭੁੱਲਿਓ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਫੇਸਬੁੱਕ ਤੇ ਦੇਖਦੇ ਫੋਲੋ ਜ਼ਰੂਰ ਕਰਿਓ। ਬਾਏ ਪੁੱਤ, ਤੁਹਾਨੂੰ ਬੇਟੀਆਂ ਬੇਟਿਆਂ ਨੂੰ ਬਾਹਲੀ ਬਾਹਲੀ ਬਾਏ ਤੁਹਾਨੂੰ ਸਾਰਿਆਂ ਨੂੰ ਜਿੰਨੇ ਜੁੜੇ channel ਤੇ।
ਚੈੱਕ। ਸਾਰਿਆਂ ਤੋਂ ਤਕੜੀ ਸਿਫਾਰਸ਼ ਇਹ ਹੁੰਦੀ ਆ ਤੇ ਤਾਂ ਮਾਤਾ ਤੋਂ ਬਸ ਜ਼ਰੂਰ ਹਾਜ਼ਰੀ ਲਵਾ ਦਿੰਦੇ ਨੇ ਨਾਲ। ਤੇ ਬਾਕੀ ਕਦੇ ਹੋਰ ਕੋਈ ਗੱਲਬਾਤ ਹੁੰਦੀ ਹੈ ਤੁਰਦੇ ਫਿਰਦੇ ਕਈ ਵਾਰੀ ਕਰ ਵੀ ਲੈਂਦੇ ਆ ਤੇ ਕਈ ਵਾਰੀ ਗੱਲ ਨਹੀਂ ਔੜਦੀ, ਬਸ ਉਦੋਂ ਫਿਰ ਸਤਿ ਸ੍ਰੀ ਅਕਾਲ ਕਰਕੇ ਹਟ ਜਾਂਦੇ ਆ ਮਾਤਾ ਜੀ। ਕਿਉਂ ਮਾਤਾ ਜੀ?
ਹਾਂ, ਜਮਾ ਸੱਚੀ ਗੱਲ ਆ ਭਾਈ।
ਤੇ ਬਸ ਵੀਹ ਕੁ ਮਿੰਟਾਂ ਤੱਕ ਲਾਈਟ ਫਰਾਰ ਹੋ ਜਾਣੀ, ਅੱਠ ਵਜੇ ਲਾਈਟ ਉੱਡ ਜਾਂਦੀ ਆ।
ਬਸ ਤਾਂ ਹੀ ਤਾਂ ਮਸ਼ੀਨ ਕੋਲੇ ਖੜੀ ਆ ਗਈ। ਮੈਂ ਪਹਿਲਾਂ ਆਹ ਕੰਮ ਕਰ ਲਈਏ।
ਹਾਂ, ਤੇ ਉਹਨੇ ਆ ਕੱਪੜੇ ਬਸ ਨੁੱਚੜ ਜਾਣਗੇ, ਸੁੱਕ ਜਾਣਗੇ ਤੇ ਫਿਰ ਸੁੱਕਣੇ ਪਾ ਦੇਣੇ ਆ। ਤੇ ਬਾਕੀ ਕੰਮ ਲਗਭਗ ਲਵੇ ਲਾ ਲਏ ਤੇ ਰੋਟੀ ਲੱਗਦੇ।
ਆ ਗਿਆ ਹੁਣ, ਬਸ ਆਟਾ ਹੀ ਗੁੰਨਦੀ ਆ, ਆਟਾ ਗੁੰਨ ਕੇ ਰੋਟੀ ਤਾਂ ਠੰਡੀ ਜੀ ਬਸ ਉਹ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਉਧਰ ਵੀ ਟਰੈਕਟਰ ਜਿਹਾ ਖੜਕੀ ਜਾਂਦਾ ਸੀਗਾ, ਲੈ ਆਏ ਟਰਾਲੀ ਮੈਨੂੰ ਲੱਗਦਾ ਨੌਜਵਾਨ। ਵੇਖਦੇ ਆ ਇਹਨਾਂ ਨੂੰ ਲੇਟੀ ਪਾਣੀ ਸਾਰੀ ਰਿਪੋਰਟ ਓਕੇ ਆ, ਅੰਦਰ ਕਰ ਜੂ ਹੁਣ ਜਾਂਦਾ ਜਾਂਦਾ। ਤੇ ਦੁਪਹਿਰ ਵਾਲੇ ਨੀਰੇ ਚਾਰੇ ਵੇਲੇ ਫੇਰ ਘਰੇ ਹਾਜ਼ਰ ਹੋ ਜਾਂਗੇ।
ਬਸ ਬਸ।
ਤੁਸੀਂ ਜਾਣਾ ਮੇਲੇ ਅੱਜ?
N G K N G K.
ਹੈਂ?
ਆ ਦੇਖਦੀ ਤਾਂ ਹੈ ਨਹੀਂ, ਕਵਰ ਤਾਂ ਕਰ ਉਹਦਾ, ਤੂੰ ਕਿੱਧਰ ਚੱਕੀ ਨੇ, ਕਿੱਧਰ ਚੱਕੀ ਨੇ ਮੂੰਹ।
ਚੈੱਕ ਜਿਹੜੇ ਕਾਬਲੇ ਵੱਡੇ ਸੀ ਤੇ ਢਿੰਬਰੀਆਂ ਡਬਲ ਕਰਤੀਆਂ ਤੇ ਨਾਲੇ ਪਾ ਦੀਆਂ ਬਾਸ਼ਲਾਂ ਇਹਨਾਂ ਦੇ। ਕਹਿੰਦੇ ਕੌਣ ਆਇਆ ਕਿ ਕਾਲਾ ਖੁਦਾ ਪਾਇਆ, ਤੇ ਸਿਰ ਤੇ ਬੰਨਿਆ ਹੋਇਆ ਪਰਨਾ ਦੱਸਦਾ ਕਿ ਭਾਈ ਤੂੜੀ ਵਾਲੀ ਮਸ਼ੀਨ ਨਾਲ ਜਾਣ ਵਾਸਤੇ ਐਨ ਤਿਆਰ ਬਰ ਤਿਆਰ ਆ। ਗੱਗੂ ਕੀ ਕਹਿੰਦਾ ਓਏ?
ਗੱਗੂ ਕਹਿੰਦਾ ਮੈਂ ਤਾਂ ਥੱਕ ਗਿਆ ਭਰਾ, ਮੈਨੂੰ ਨਾ ਛੇੜੋ ਕਹਿੰਦਾ।
ਤੂੰ ਤਾਂ ਆਹ ਕੰਮ ਹੀ ਭੈੜਾ ਕਰੀ ਬੈਠਾ ਓਏ, ਇਹ ਤਾਂ ਐਂ ਲੱਗਦਾ ਮਲੇਸ਼ੀਆ ਵਾਲੇ ਹੁੰਦੇ ਜਿਵੇਂ ਇੱਥੋਂ ਲੈਂਦੇ ਆ।
ਹੈਂ, ਨਜ਼ਰ ਨਾ ਲੱਗ। ਇੱਥੋਂ ਲਿਆਂਦੀ ਆ ਤਾਂ ਰੋੜੀ ਤੋਂ ਯਾਰ ਇਹ ਭਾਈ ਬਿਜੀ ਆ ਕਹਦੇ ਸਾਨੂੰ ਛੇੜਾ।
ਤੂੰ ਕੁੜੇ
ਚੰਗੀ ਭਲੀ ਬੈਠੀ ਚੌੜ ਕਰੀ ਜਾਂਦੀ ਸੀ। ਤੂੰ ਆ
ਚੋੜ ਤਾਂ ਹੁਣ ਵੀ ਕਰ ਲੂ, ਹੁਣ ਦੱਸ ਕੀ ਇਹ ਮੁੱਕਰਦੀ ਆ।
ਮੁੱਕਰਦੀ ਆ ਇਹ। ਓਏ, ਤੇਰਾ ਗਲ ਘੁੱਟਦਾ।
ਰੋਟੀ ਖਾਇਆ ਓਏ?
ਕਦੋਂ ਦੀ।
ਮੈਂ ਵੀ ਛਕਦਾ ਪ੍ਰਸ਼ਾਦਾ।
ਗਲ ਘੁੱਟਦਾ।
ਕਿੱਧਰ ਸੂਏ ਬੰਨੀ ਵਾਲਾ ਜਿਹੜਾ ਉਹ ਥੋੜਾ ਜਿਹਾ ਹਲਕਾ ਸੀ ਉਹ ਵੀ। ਤੇ ਭਾਈ ਗੁਰਤੇਜ ਦੇ ਚੱਲਦੇ ਆ ਤੂੜੀ ਬਣਾਉਣ ਤੇ ਦਸ ਵੱਜ ਕੇ ਬਾਈ ਮਿੰਟਾਂ ਦਾ ਸਮਾਂ ਹੋ ਗਿਆ ਤੇ ਨੌਜਵਾਨ ਪਹਿਲਾਂ ਵੀ ਸੁਨੇਹਾ ਲਾ ਗਿਆ ਸੀ, ਕਹਿੰਦਾ ਗਿਆਰਾਂ ਵਜੇ ਤੋਂ ਪਹਿਲਾਂ ਭਾਈ ਗੱਡੀ ਚੱਲਦੀ ਨਹੀਂ ਤੇ ਲਾਂਗਾ ਵਾਹਵਾ ਗਿੱਲਾ ਹੈਗਾ, ਕਹਿੰਦਾ ਮਤਲਬ ਸਲਾਬਾ ਸੀ ਕੰਮ ਤੜਕੇ ਤੜਕੇ ਤਰੇਲ ਵਾਹਵਾ ਹੁੰਦੀ ਹੈ ਤੇ ਇੱਕ ਮੀਂਹ ਕਣੀ ਪੈ ਕੇ ਹਟੀ ਆ ਤਾਂ ਕਰਕੇ। ਲਿਆ ਚੋਬਰਾ ਤੇ ਜੋੜਦੇ ਆ ਟਰਾਲੀ ਆ, ਲੈਨੇ ਆ ਰੱਬ ਦਾ ਨਾਂ ਤੇ ਜਾਂਦੇ ਕਰਦੇ ਖੇਤ ਗਿਆਰਾਂ ਵੱਜ ਜਾਣਗੇ। ਤੇ ਹੁਣੀ ਆਹ ਮਸ਼ੀਨਾਂ ਹੀ ਆ ਸਾਰੇ ਘਰੋਂ ਲੈ ਲੈ ਕੇ ਤੁਰੀ ਜਾਂਦੇ ਆ, ਇਸ ਟਾਈਮ ਦਸ ਵਜੇ ਤੋਂ ਬਾਅਦ ਚੱਲੇ ਆ ਸਾਰੇ ਹੀ। ਤੇ ਆਪਾਂ ਵੀ ਭਾਈ ਚਾਹ ਪਾਣੀ ਪੀ ਕੇ ਹੁਣ ਘਰੋਂ ਨਿਕਲੇ ਆਂਗੇ। ਹੂੰ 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 ਨਾ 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 ਨਾ। ਆ ਜਾ ਆ ਜਾ ਆ ਜਾ ਚੋਬਰਾ ਆ ਜਾ। ਸਹੀ ਆ ਸਹੀ ਆ ਸਹੀ ਆ। ਥੋੜਾ ਜਿਹਾ ਇਹਨੂੰ ਲਈ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ, ਬਸ ਰੱਖ ਦੇ। ਚੈੱਕ ਲੋਟਾ ਮਾਹੌਲ। ਕਾਲੇ ਨੂੰ ਫੋਨ ਕਰਤਾ?
ਹਾਂ, ਮੋਟਰਸਾਈਕਲ ਲੈ ਜਾਊਗਾ।
ਘਰੇ ਵਗ ਗਿਆ, ਕਹਿੰਦਾ ਮੋਟਰਸਾਈਕਲ ਲੈ ਕੇ ਆਉਣਾ। ਚੱਲ ਮੈਂ ਵੀ ਆਉਣਾ ਚਾਹ ਪੀ ਕੇ ਤੇ ਸੂਏ ਵਾਲੇ ਪਾਸੇ ਲੈ ਜੀ ਪਹਿਲਾਂ। ਵਾਹਿਗੁਰੂ ਜੀ ਭਲੀ ਕਰਿਓ। ਚੈੱਕ ਰਿਪੋਰਟਾਂ ਸਾਰੀਆਂ ਟਿੱਚ ਨੇ। ਠੀਕ ਹੈ ਚੱਲ। ਮਾਤਾ ਸ਼੍ਰੀ ਹਾਂ ਖੇਤ ਜਾਨਾ ਮਸ਼ੀਨ ਕੋਲੇ। ਚੈੱਕ ਦਾਣਾ ਮੰਡੀ ਭਰ ਗਈ ਐਨ ਖਚਾ ਖਚ ਕਣਕ ਦੇ ਨਾਲ।
ਵਾਹਿਗੁਰੂ। ਠੀਕ ਹੈ ਮਿੱਤਰਾ, ਠੀਕ ਹੈ ਛੋਟੇ, ਕੀ ਹਾਲ ਆ ਜੀ?
ਠੀਕ ਹੈ, ਠੀਕ ਹੈ।
ਚੜ੍ਹਦੀ ਕਲਾ, ਠੀਕ ਹੈ। ਉਹ ਆਪਣਾ ਛੋਟਾ ਸਬਸਕ੍ਰਾਈਬਰ ਮਿੱਤਰ, ਚਲਾਇਆ ਨਹੀਂ ਕੰਮ ਹਜੇ, ਆਪਣੇ ਵਾਲੇ ਵੀ ਹੁਣੀ ਪਹੁੰਚੇ ਆ ਸ਼ੋਰ। ਪਹਿਲਾਂ ਤਾਂ ਪੰਛੀਆਂ ਦੀ ਆਵਾਜ਼ਾਂ ਸੁਣੋ, ਕਿੰਨੀ ਸ਼ਾਂਤੀ ਹੈ। ਤੇ ਆ ਸਾਹਮਣੇ ਇਹ ਭਾਖੜਾ ਨਹਿਰ ਆ ਤੇ ਨਾਲ ਇਹਦੇ ਆਉਂਦਾ ਸੂਆ। ਇਹ ਪਿਛਲੇ ਪਿੰਡ, ਇੱਥੇ ਇੱਕ ਪਿੰਡ ਛੱਡ ਕੇ ਜਗਤਗੜ੍ਹ ਬਾਂਦਰਾਂ ਤੋਂ ਪਿਛਲਾ ਪਿੰਡ ਆ ਚੂੜੀਆ, ਚੂੜੀਆ ਹੈਡ ਨੇ, ਤੇ ਉਸੇ ਉੱਥੇ ਉਹਨਾਂ ਹੈਡਾਂ ਤੋਂ ਆਉਂਦਾ ਸੂਆ ਪੱਟ ਕੇ ਇਹ। ਤੇ ਆਪਣੇ ਨੌਜਵਾਨ ਵੀ ਇਹ ਕੂਟਲ ਜਾਂ ਮਲ ਮਲ ਕੇ ਦੇਖੀ ਜਾਂਦੇ ਆ। ਓਏ ਠੀਕ ਹੈ ਫਿਰ ਕੰਮ ਕਿਵੇਂ ਆ ਕਿ ਸਲਾਬਾ ਹਲੇ
ਫਿਰ ਕਹਿੰਦਾ ਆਹ ਸਾਰਾ ਗਲਾਸ ਕਹਿੰਦਾ ਪਿਆ ਹੋਇਆ।
ਸਲਾਬਾ ਗਾ? ਠੀਕ ਹੈ।
ਇਹਨੇ ਫੋਨ ਦੇ ਕਹਿੰਦੇ ਪੰਜ ਸੱਤ ਮਿੰਟ ਖੜੀ ਆ, ਬਤਾਓ।
ਕਿਵੇਂ ਕਾਲਿਆ, ਚਾਹ ਪਾਣੀ ਪੀਆ
ਚਾਹ ਪੀ ਆਈ ਪਾਣੀ ਆ ਗਈ।
ਅੱਜ ਕਿਹੜੀ ਭਾਈ ਜਾਣੇ ਕਿਆ ਉਹ?
ਅੱਜ? ਆ ਉਹਦੇ ਛੱਡ ਗਏ ਸੀਗੇ।
ਆ ਵੱਡੀ ਅੱਜ ਆ ਉੱਤੇ
ਉਹ ਮੈਨੂੰ ਲੱਗਦਾ
ਹਾਂ, ਇਹ ਅੱਜ ਵਢਾ ਕੇ ਲਗਾਏ ਇਹ।
ਐ ਯਾਰ ਉਹ ਹੈ ਨਹੀਂ ਉਹ ਲੱਦੀ
ਇਹ ਹਲਕਾ ਲਾਂਗਾ ਥੋੜਾ ਕੁਛ, ਮੀਂਹ ਝੱਖੜ ਸੀਗਾ, ਉਦੋਂ ਬਾਅਦ ਕਾਲਿਆ ਉਹ ਖੇਂਡ ਪਾਉਣ ਗਈ ਥੱਲੇ।
ਬੈਠ ਗਿਆ ਨਾ
ਹਾਂ,
ਅੱਜ ਵਾਲਾ ਸੁੱਕਾ ਲੱਗਦਾ।
ਕਿਹੜਾ ਉਹ ਪਰਲਾ ਉਹਦਾ ਸੁੱਕ ਗਿਆ, ਉਦੋਂ ਬਾਅਦ ਕਿੰਨੀ ਧੁੱਪ ਲੱਗ ਗਈ।
ਨਾਲ ਹੀ ਆਣਾ ਉਹ
ਇਹਦੇ ਵੱਡੀ ਹੋਈ ਚ ਪਾਣੀ ਪਾਇਆ,
ਉਹ ਪਰਲਾ ਉਹ ਸੀਗਾ, ਉਹ ਪਰਲੇ ਚ ਪਾਣੀ।
ਇਹਦੇ ਨਾਲ ਚ ਪਾਣੀ ਪੈ ਜਾਂਦਾ ਵੱਡੀ ਹੋਈ ਚ। ਉਹਦੇ ਨਾਲ ਠੀਕ ਹੋਊ ਖੜੀ ਜਿਹੜੀ।
ਹਾਂ, ਇਹ ਤਾਂ ਹੈ। ਚੀੜਾ ਯਾਰ ਨਾੜ
ਬਾਲਾ ਜੀੜਾ ਇਹਦਾ ਬਰੂਦ ਬਣਿਆ ਫਿਰਿਆ ਹੁੰਦਾ ਇਹ।
ਉਹ ਠੀਕ ਲੱਗਦਾ ਕੰਮ ਬੰਦਾ ਇੱਧਰ।
ਕਿਹੜਾ ਦੇਖ ਲੈ, ਇੱਕ ਇੱਕ ਗੇੜਾ ਲਾ ਕੇ ਕੀ ਬਣਦਾਗਾ। ਵਾਹਿਗੁਰੂ ਜੀ। ਗਿਆਰਾਂ ਵੱਜ ਕੇ ਦੋ ਕੁ ਮਿੰਟਾਂ ਦਾ ਟਾਈਮ ਹੋ ਗਿਆ ਤੇ ਲੈ ਲਿਆ ਰੱਬ ਦਾ ਨਾਂ। ਤੇ ਆਹ ਪੁਲੀ ਬਦਲੀ ਹੈ ਆਪਣੀ, ਪਹਿਲਾਂ ਵੀ ਇਦਾਂ ਗੱਲ ਕਰੀ ਸੀਗੀ, ਉਹ ਸੋਲਾਂ ਤੇ ਨੌ ਦੀ ਸੀ ਪਹਿਲਾਂ ਪਿਛਲੀ, ਤੇ ਹੁਣ ਸੋਲਾਂ ਤੇ ਅੱਠ ਤਿੰਨ ਦੀ ਪਾਈ ਆ। ਉਹ ਇਹ ਕਹਿੰਦਾ ਸੀ ਸਾਢੇ ਅੱਠ ਦੀ ਪਾ ਕੇ ਦੇਖਣੀ, ਉਹ ਮਿਲੀ ਨਹੀਂ ਸੀ। ਤੇ ਇੱਕ ਅੱਧਾ ਦਿਨ ਚਲਾ ਕੇ ਦੇਖਦੇ ਆ, ਤੇ ਜੇ ਨਾ ਉਹ ਤਾਂ ਸੋਲਾਂ ਨੌ ਦੀ ਸਹੀ ਚੱਲਦੀ ਸੀਗੀ, ਤੇ ਜੇ ਨਾ ਫਿੱਟ ਆਇਆ ਕੰਮ ਦੁਬਾਰੇ ਸੋਲਾਂ ਨੌ ਵਾਲੀ ਚੜਾ ਦਿਆਂਗੇ। ਤੇ ਨਾੜੂਏ 'ਚ ਪਾਣੀ ਪਿਆ ਹੋਇਆ ਇਹਦੇ 'ਚ, ਮੀਂਹ ਤੋਂ ਪਹਿਲਾਂ ਦੀ ਵੱਢੀ ਹੋਈ ਆ, ਤਾਂ ਕਰਕੇ ਆਹ ਵਾਲਾ ਕੰਮ ਘਾਹ ਵਰਗਾ ਪਿਆਗਾ।
ਤੇ ਇੱਧਰੋਂ ਕਾਲੇ ਨੇ ਬਾਈ ਤੂਤੀਆਂ ਦੇ ਵਾਢਾ ਧਰ ਲਿਆ। ਦੇਖਾਂ ਓਏ ਵਾਹਵਾ ਨਹੀਂ ਆ, ਬਾਲੀਆਂ ਨਹੀਂ ਖਾਣੀਆਂ ਚਾਹੀਦੀਆਂ ਇਹ।
ਇਹਦਾ ਵਾਲੀਆਂ ਵੀ ਨਹੀਂ ਖਾਣੀਆਂ ਚਾਹੀਦੀਆਂ ਇਹਦੇ, ਛਾਲੀਆਂ ਲਾ ਦਿੰਦੀਆਂ।
ਹਾਂ, ਛਾਲੀਆਂ ਆਉਣ ਵਾਲਾ ਕੰਮ ਹੋ ਜਾਂਦਾ ਤੇ ਕੁਛ ਹੱਦ ਤੱਕ ਠੀਕ ਹੁੰਦੀਆਂ ਇਹ।
ਹੁਣ ਅੰਦਰ ਸਾਫ਼ ਕਰ ਦਿੰਦੀਆਂ ਨੇ।
ਅੱਛਾ, ਪੂਰੀਆਂ ਵਾਲੀਆਂ ਹੁੰਦੀਆਂ ਆ ਦੇ।
ਛਾਲੀ ਆ ਜੋ ਅੰਦਰ ਆਪੇ ਸਾਫ਼ ਹੋ ਜਾਂਦਾ।
ਇਹਦਾ ਰੰਗ ਚੜ ਵੀ ਗਿਆ ਹੱਥ ਤੇ, ਮੁੱਠੀਆਂ ਵਾਲੀਆਂ ਨਾ ਓਏ।
ਪਹਿਲਾਂ ਮੈਂ ਖਾ ਕੇ ਕਹਿੰਦਾ ਚਾਰ ਪੰਜ ਐ ਮੋਟੀਆਂ ਜ਼ਿਆਦੇ ਆ ਮੈਂ।
ਬੰਦ ਮੁੱਠੀ ਜੀ ਖਾ ਲੇ ਤਾਂ ਕੁਛ ਨਹੀਂ ਕਹਿੰਦੀਆਂ।
ਬਾਕੀ ਉਹਦਾ ਪਚਨ ਸ਼ਕਤੀ ਹੋਣੀ ਚਾਹੀਦੀ ਹੈ ਬੰਦੇ ਦੀ।
ਹਾਂ, ਉਹ ਡਿਪੈਂਡ ਕਰਦਾ ਬਈ ਕਿੰਨਾ ਕਾ ਕਿਸੇ ਦਾ ਪੇਟ ਕਿੰਨਾ ਕਾ ਚੱਲਦਾਗਾ, ਬਾਕੀ ਉਸ ਗੱਲ ਤੇ ਡਿਪੈਂਡ ਕਰਦਾ। ਇੱਕ ਗੇੜਾ ਲਾਇਆ ਨੌਜਵਾਨ, ਉਹ ਦੋ ਢਾਈ ਕਿੱਲੇ ਲੰਮੀ ਉਸਰੀ ਆ, ਰੋਕ ਲਿਆ ਮਾੜਾ ਜਿਹਾ, ਮਸ਼ੀਨ ਚੈੱਕ ਹੋ ਜੂ, ਨਟ ਪੇਚ ਕੋਈ ਢਿੱਲਾ ਹੁੰਦਾ ਕਈ ਵਾਰੀ, ਤੇ ਨਾਲੇ ਤੂੜੀ ਦੇਖ ਲੈਨੇ ਆ ਮਾੜੀ ਜਿਹੀ ਕਿਹੋ ਜਿਹੀ ਬਣਦੀ ਆ। ਮਹਾ ਕਿਤੇ ਪੈਰ ਰੱਖਣ ਵਾਸਤੇ ਰੱਖੀ ਆ, ਬਾਣ ਚ ਪਈ ਸੀ ਇਹ।
ਨਿਗਾਹ ਆ ਗਈ ਨਾ ਕੱਪ ਭਰਨੀ।
ਹੋ ਬੱਲੇ।
ਥੋੜਾ ਜਿਹਾ ਲਾਂਗਾ ਗਿੱਲਾ।
ਉਹ ਆ ਤਾਈਆਂ ਪੋਲੀ ਜਿਹੀ ਪਈ ਆ ਇਹ, ਸਲਾਹ ਵਾ ਯਾਰ। ਐ ਖਾਲਿਆ ਛੱਡੀ ਤੁਰਿਆ ਆਉਂਦਾ ਇਹਨੂੰ, ਐ ਟਰਾਲੀ ਭਰ ਰਹੀ ਆ।
ਮੱਛਰ ਗਿਆ, ਮੱਛਰ ਗਿਆ।
ਹਾਂ, ਆ ਬੰਦ ਕਰ ਲਾ, ਉਹ ਢਾਲ ਚਲਾ ਦੇ ਓਏ, ਸਟਾਰਟ ਹੋ ਜੂਗਾ। ਬਸ ਚੱਲ ਰੋੜ ਲਾਂਗੇ ਕੋਈ ਨਾ। ਤੂੜੀ ਦੇਖ ਲੈ ਯਾਰ, ਉਹ ਨਾ ਥੋੜਾ ਸਲਾਬਾ ਵਾਲਾ ਲਾਂਗਾ।
ਉੜ ਕੇ ਕਿਤੇ ਧੂਆਂ ਨਿਕਲ ਜੇਦਾ ਕਿ ਨਿਕਲਦਾ ਹੁੰਦਾ ਇਹਦਾ।
ਹਾਂ, ਨਿਕਲ ਜਾਂਦਾ ਉਹ ਵੀ, ਕੋਈ ਗੱਲ ਨਹੀਂ, ਖਰਾਬ ਹੋ ਜਾਂਦੀ ਤੂੜੀ ਫਿਰ।
ਕੁਝ ਨਹੀਂ ਮਾਰਦਾ, ਖੜਨ ਵਾਲੀ ਆ ਜਾਂਦੀਆਂ ਸਾਡੀਆਂ ਉੱਤੇ ਆਉਂਦੀਆਂ ਨੇ।
ਮੱਛਰ ਜਾ ਉਸ ਦਾ ਚੱਕ
ਉਹ ਤਾਂ ਮਾੜਾ
ਓਏ ਉਹ ਸਲਾਬੀ ਜੀ ਆ, ਉਹਦੇ ਕਰਕੇ ਕਹਿਣਾ।
ਹੈਂ, ਸਹੀ ਆਇਆ ਦੇਖ, ਬਰੀਕ ਤਾਂ ਨਹੀਂ ਵਾਲੀ, ਮੈਨੂੰ ਤਾਂ ਬਰੀਕ ਚ ਲੱਗੀ ਜਾਂਦੀ ਹੈ ਯਾਰ।
ਆਪਾਂ ਨਹੀਂ ਸਵਾਦ ਨਹੀਂ, ਬਰੀਕ ਤਾਂ ਨਹੀਂ ਵੀਰ, ਬਰੀਕ ਕਿੰਨੀ ਹੋਈ, ਜਿੰਨੀ ਦੇ ਉਨੀ ਉਨੀ ਕਰਦੇ, ਭਾਵੇਂ ਹੋਰ ਕਰਦੇ।
ਅੱਛਾ, ਉਹ ਤਾਂ ਵਧੀਆ ਤੁਰਿਆ ਫਿਰਦਾ, ਕੋਈ ਗੱਲ ਨੀ। ਅੱਛਾ, ਦੇਖ ਤਾਂ ਲੈ ਥੋੜਾ ਜਿਹਾ।
ਹਾਂ, ਬਰੀਕ ਨਹੀਂ ਮੈਂ ਬਸ ਯਾਰ ਦੇਖ ਯਾਰ।
ਉਹ ਤੂੰ ਦੇਖਦਾ ਲਿਆ ਉੱਤਰ ਕੇ, ਤਾਂ ਹੀ ਖੜ ਕੇ ਤੈਨੂੰ ਦੇਖ ਕੇ।
ਦੇਖ ਲੈ ਯਾਰ ਇੰਨਾ।
ਮੈਨੂੰ ਤਾਂ ਉਹ ਬਹੁਤ ਸੌਖਾ ਲੱਗਦਾ ਯਾਰ ਜਿਹੜਾ ਅੱਜ ਵੱਢੀ ਆ ਤੂੰ।
ਕਿਹੜਾ ਅੱਜ ਵੱਢੀ ਆ? ਉਹ ਕਣਕੋਂ ਚੜ ਰਹੀ ਸੀਗੀ ਤੇ ਉਹ ਚ ਨਹੀਂ ਗੇੜਾ ਆਉਣਾ ਤੇਰਾ, ਤੂੰ ਆਹੀ ਬਣਾ, ਮੈਨੂੰ ਪਤਾ ਤੁਰਤ।
ਉਹਦਾ ਲਾਂਗਾ ਵਾਲਾ ਹੈਗਾ ਉਹਦਾ, ਹਾਂ ਨਾਲੇ ਹੈ ਹੈਗਾ।
ਹਾਂ, ਉਹ ਵਾਰ ਫਰਕ ਸੀ ਉਹਦਾ।
ਇਹਨੇ ਹਵਾ ਲੱਗ ਕੇ ਠੀਕ ਹੋ ਜਾਊਗਾ, ਬਿਰਲਾ ਲਾਂਗਾ ਉਹ ਚੱਲ ਪੂ।
ਚੱਲ ਭਰ ਦੇ ਯਾਰ ਫਿਰ।
ਪੁਲੀਆਂ ਬਦਲੀਆਂ ਹੋਈਆਂ?
ਪੂਲੀ ਬਦਲਦੀ।
ਕਿੰਨਾ ਕੁ ਦਬਦਾ ਹੁਣ?
ਨਹੀਂ, ਸੈੱਟ ਚੱਲਦਾ ਹੁਣ ਮਾੜਾ ਜਿਹਾ, ਠੀਕ ਹੈ।
ਪਹਿਲਾਂ ਪੁਲੀਆਂ 'ਚ ਫਰਕ ਸੀ ਪਰ
ਨਾ ਉਹਦੇ ਕਈ ਦਿਨ ਇੱਕ ਬਾਈ ਦਾ ਕਮੈਂਟ ਆਇਆ ਸੋਲਾਂ ਨੌ ਦੀ ਆ, ਕਹਿੰਦਾ ਬਾਈ ਸੋਲਾਂ ਨੌ ਦੀ ਸਹੀ ਚੱਲਦਾ। ਮੈਂ ਸੋਲਾਂ ਨੌ ਦੀ ਸੀਗੀ ਪਹਿਲਾਂ, ਹੁਣ ਵੀ ਦਸ ਕਟਾਂਗਾ।
ਹੁਣ ਕਿੰਨੇ ਦੀ ਹੈ?
ਛੋਟੀ ਕਰੀ ਆ ਉਹ।
ਸੋਲਾਂ ਅੱਠ ਦੀ ਕਰਤੀ ਹੁਣ।
ਬਸ ਫਿਰ ਹੁਣ ਵਧੀਆ ਚੱਲ ਟਰੈਕਟਰ ਤਾਜ਼ਾ ਟਰੈਕਟਰ ਯਾਰ, ਐਂ ਲੱਗਦਾ ਸੀ ਵੀ ਇਹਨੂੰ ਕੱਢ ਕੇ ਉਧਰ ਦੇ ਆਈਏ ਰਾਜਸਥਾਨ ਕੰਨੀ। ਹੋਰ ਯਾਰ ਮਰ ਜਾਂਦਾ ਇਹ ਟਰੈਕਟਰ, ਮੈਨੂੰ ਲਾਂਭੇ ਅੱਗੇ ਤੇਰੀ ਕਣਕ ਤੇਰੀ।
ਉਧਰ ਉਹ ਕਿਹੜੀ ਸੀ?
ਉਹ ਮੈਨੂੰ ਸੰਦੀਪ ਨੇ ਦੱਸਿਆ ਸੀ, ਮੈਨੂੰ ਸੰਦੀਪ ਕਹਿੰਦਾ ਇਹ ਟਰੈਕਟਰ ਤਾਂ ਦਬਦੀ ਨਹੀਂ ਆਂਦਾ, ਥੋੜੀ ਪੁਲੀਆਂ 'ਚ ਫਰਕ ਹੈ, ਪਰ ਵੀ ਉਹ ਮਿਲਕੀ
ਸਤਾਈ ਸੀਗੀ, ਸਤਾਈ ਸੀਗੀ ਉਹ। ਪਹਿਲਾਂ ਮੈਂ ਉਹ ਤਾਂ ਨਾੜ ਵਾਲਾ ਕਰੜਾ ਸੀ ਉਹਦਾ।
ਕਾਹਨੂੰ।
ਉਹਦਾ ਫਰਕ ਆ ਸਾਰਿਆਂ ਦੀ, ਹੋਰ ਹੋਰਾਂ ਮਸ਼ੀਨਾਂ ਵਾਲੇ ਤੋਂ ਪੁੱਛਿਆ ਸੀ।
ਓਏ ਆਈ ਚੱਕਰ ਇਹਨਾਂ ਨਾਲ ਬਣੀ।
ਚੱਲ ਕੋਈ ਨਾ, ਦੇਖਦੇ ਆ ਹੁਣ, ਪੁਲੀ ਬਦਲੀ ਆ।
ਕੰਮ ਤਾਂ ਸਾਡੇ ਕਹਿੰਦੇ ਚੱਲਦਾ ਹੀ ਚੰਗਾ ਹੁੰਦਾ। ਹੁਣ ਅੱਜ ਕਿਸੇ ਦੀ ਮਸ਼ੀਨ ਨਹੀਂ ਚੱਲੀ ਹਜੇ ਤੱਕ, ਆਪਾਂ ਹੀ ਚੱਲੀ ਹੈ ਬਸ, ਕਾ ਮਸ਼ੀਨ ਹੈ ਤੂਲ ਵਾਲਾ ਵੀ ਸਾਰਿਆਂ ਨੂੰ ਪਤਾ।
ਨਾ ਗਏ ਕਾਲੇ ਹੋਰੇ ਵੀ ਸਿੱਖ ਲੈ ਕੇ ਗਏ ਉਹਦੀ, ਦਸ ਸਵਾ ਕੁ ਦਸ ਵਜੇ ਗਏ ਉਹ ਵੀ। ਫਕਾਰਾ ਤਾਂ ਇਹਦਾ ਸੁਣਨ ਵਾਲਾ ਹੁੰਦਾ, ਤੂੰ ਫਕਾਰੇ ਤੋਂ ਡਰ ਗਿਆ। ਚੱਲ ਵੀ ਚੋਬਰਾ।
ਲੱਗ ਰਿਹਾ ਤੈਨੂੰ ਵੱਢਣਾ ਪਊ।
ਨਾ ਨਾ, ਟਪਾ ਲਿਆਊਗਾ। ਇਹ ਗੁਰਤੇਜ ਵਾਲੀ ਹੈ ਨਾ?
ਹਾਂ ਹਾਂ।
ਅੱਛਾ, ਮੈਂ ਉਹ ਲੰਘ ਕੇ ਗਿਆ ਸੀ, ਦੇਖ ਕੇ ਤਾਂ ਗਿਆ ਸੀ, ਮੈਂ ਟਰੈਕਟਰ ਤਾਂ ਉਹੀ ਲੱਗਦਾ। ਤੇ ਭਾਈ ਨੌਜਵਾਨ ਕਣਕ ਦੀ ਟਰਾਲੀ ਭਰੀ ਖੜਾਈ ਖੜਾ ਸੀਗਾ। ਆ ਚੋਬਰੇ ਦੀ ਜਾਂਦੇ ਹੋਏ ਤੇਰੀ ਵੀਡੀਓ ਬਣਾ ਕੇ ਗਿਆ ਸੀ ਮੈਂ, ਹੱਥ ਚੱਕੀ ਜਾਂਦਾ ਸੀ ਉਦੋਂ।
ਉਧਰ ਹੀ ਟਪਾ ਲਾ ਬਾਈ।
ਟੇਢਾ ਕੰਮ ਥੋੜਾ ਜਿਹਾ
ਹੈ ਬਾਈ, ਉਧਰ ਉਧਰ ਹੀ ਟਪਾ ਲਾ।
ਹੈ, ਉਧਰ ਦੀ ਲਿਆਊ ਕੋਈ ਨਾ। ਚੱਕ ਭਾਈ ਨੌਜਵਾਨਾਂ ਨੇ ਰਿਸਕ ਨਹੀਂ ਲਿਆ ਤੇ ਥਾਂ ਕੱਚਾ ਪੱਕਾ ਹੈ ਥੋੜਾ ਜਿਹਾ ਇੱਥੋਂ, ਤਾਂ ਟਰਾਲੀ ਟੇਢੀ ਹੋਣ ਦਾ ਡਰ ਸੀ। ਟੇਢਾ ਜਿਹਾ ਸੀ, ਸਿੱਧੀ ਘਾਟ ਹੋਵੇ ਤਾਂ ਰੇਸ ਦੇ ਕੇ ਹੋਰ ਚੜਾ ਲੈਂਦੇ। ਤੇ ਖੈਰ ਇੱਕ ਚੋਬਰ ਨਵਾਂ ਸੀਗਾ ਤੇ ਉਦੋਂ ਦਾ ਖੜਾ ਹੀ ਸੀ ਇੱਥੇ, ਤੂੰ ਉਹਦੀ ਮੈਨੂੰ ਆਵਾਜ਼ ਮਾਰ ਦਿੰਦਾ, ਇੱਥੇ ਖੜ ਟੱਪ ਗਿਆ ਸੀ ਤੂੰ।
ਹੈ ਨਾ, ਉਦੋਂ ਨਹੀਂ, ਉਹ ਤੋਂ ਰੋਟੀ ਰੋਟੀ ਖਾਣ ਲੱਗ ਗਏ ਸੀ।
ਠੀਕ ਹੈ, ਆ ਜਾ ਫਿਰ ਚੱਲ ਗਏ, ਉਧਰ ਦੀ ਚੜਾ ਲਿਆਊਗਾ ਕੋਈ ਨਾ।
ਹਾਂ, ਹੁਣੀ
ਚੈਕ ਹੋ ਚੋਬਰਾ
ਹੈ
ਆਏ ਹੁਣ ਪਹਿਲਾਂ ਨੂੰ ਆਇਆ
ਲੋਟਾ,
ਲੋਟਾ।
ਹਾਈ ਚੱਕਦਾ ਉੱਥੇ ਐਂ ਸੀ ਤਾਂ ਭੈਣ ਦਾ ਦੇ ਬੈ ਬੈ ਇੱਧਰ ਹੋ ਗਿਆ
ਚੱਲ ਲੈ ਜਾ ਹੁਣ ਹੌਲੀ ਹੌਲੀ। ਓਏ ਬ੍ਰੇਕ ਬੰਨ ਦੇ, ਬ੍ਰੇਕ ਖੁੱਲੇ ਹੋਏ ਆ।
ਅੱਗੇ ਵਿੱਚ ਨਾ ਇਹ ਆਈ ਹੈ, ਐਂ ਲੱਗੇ ਵੀ ਟਰੈਕਟਰ ਕੀ ਆਪਾਂ ਖੜਾ ਦੇ।
ਕਿ ਨਹੀਂ? ਤੇ ਨਾਲੇ ਜਵਾਕਾਂ ਦਾ ਕੋਈ ਨਾ ਕੋਈ ਮਿਲ ਹੀ ਜਾਂਦਾ ਬਾਬੂ ਨੂੰ ਚਲੋ।
ਆ ਲਾਈ ਮਾੜੇ ਜੇ। ਚੈੱਕ ਚੈੱਕ।
ਤੂੰ ਮੈਂ ਇੱਕ ਕਿਹੜਾ ਵੱਧ ਜਾਣਾ, ਮੈਂ ਉਹ ਰੁਕ ਜਾਂਦਾ ਸੀਗਾ ਕਰ ਕੱਢ ਕੇ। ਮੈਂ ਕਿਹਾ ਹੁਣ ਆਪਾਂ ਉਲਟ
ਬਸ ਹੱਥ ਨਾ ਢਿੱਲਾ ਕਰੇ ਕਦੇ ਵਾਸਤੇ ਵੀ ਇਹਨੂੰ।
ਪਾਣੀ ਹੈ ਨਹੀਂ ਸੀ ਪੀਣ ਵਾਲਾ ਵੀ ਹੈਗਾ।
ਪਾਣੀ ਹੈਗਾ ਕੈਂਪਰ ਰੱਖ ਜਾ, ਲੋੜ ਪੈ ਜਾਂਦੀ ਆ ਪਾਣੀ ਦੀ ਤਾਂ।
ਪਹਿਲਾਂ ਫਿਰ ਤਿੰਨ ਚਾਰ ਵਾਰੀ ਵੀ ਭਾਈ, ਚਾਰ ਵਾਰੀ ਬੈਠ ਗਏ, ਚਾਰ ਵਾਰੀ ਬਿਠਾ ਖੜਾ।
ਚੱਲ ਆ ਭੱਜ ਕੇ ਟਰਾਲੀ ਕੱਢੀ ਪਈ ਆ।
ਓਏ ਵੱਧ ਬਣਾਇਓ ਕਿਉਂਕਿ ਦੋ ਤੋਂ ਵੱਧ ਨਹੀਂ ਭਰਨੀਆਂ ਚਾਹੀਦੀਆਂ।
ਹਾਂ, ਦੋ ਤੋਂ ਵੱਧ ਨਹੀਂ ਭਰਨੀ ਚਾਹੀਦੀ।
ਹੋਰ ਵਿਕਦਾ ਨਹੀਂ ਕਰਦਾ ਨਹੀਂ, ਮੁੜ ਕੇ ਤੂੜ ਕੀ ਕਰਾਂਗੇ?
ਜੇ ਕਿੱਲੇ ਚੋਂ ਦੋ ਟਰਾਲੀਆਂ ਤੋਂ ਵੱਧ ਹੋਈ ਅਸੀਂ ਲਾ ਲਾਂਗੇ ਆਪੇ, ਠੀਕ ਹੈ।
ਆਪੇ ਲਾਈ ਚੱਲਿਓ।
ਇਹ ਕਹਿੰਦਾ ਭਾਈ ਦੋ ਤੋਂ ਵੱਧ ਬਣਾ ਦਿਆਂ ਕਿੱਲੇ ਚੋਂ ਅਸੀਂ ਨਹੀਂ ਉਹ ਦਿੰਦੇ, ਕਹਿੰਦਾ ਪੈਸੇ। ਕੀ ਹੋ ਗਿਆ?
ਕੁੜੀ ਆ ਕੇ ਲਾਈ ਫਿਰਦਾ।
ਉਹ ਇਹ ਤਾਂ ਸਦਾ ਬਹਾਰੀ ਆ। ਲੈ ਪਵਾ ਮਸ਼ੀਨ ਕਲਿਆ। ਉਹ ਟਰੈਕਟਰ ਖੜਾਈ ਖੜਾ ਸੀ ਘਾਟ ਤੇ ਜਵਾਕ ਜਾ ਆ, ਉਰਲੀ ਘਾਟ ਚੜਾਇਆ, ਉਹ ਕੱਚਾ ਵਾਲਾ ਨਵਾਂ ਰੇਤਾ ਪਾਇਆ ਹੋਇਆ ਪਰਾਂ ਫਿਰ ਟੱਪ ਜੂਆ ਕਾਲਿਆ। ਪਹਿਲਾਂ ਵਾਲੀ ਟਰਾਲੀ ਵੀ ਟੱਪੀ ਆ। ਤਾਰ ਬਾਹਲੀ ਨੀਵੀਂ ਆ ਤੇ ਚੱਲ ਫੁੱਟਕਦਾ ਸਾਨਾ ਉੱਤੇ ਸਰ ਗਿਆ। ਪੱਲੀ ਹੈਗੀ ਆ? ਪੱਲੀ ਇਹ ਚ ਪੱਲੀ ਲਿਆਇਆ, ਪੱਲੀ ਆ ਕੇ ਗੱਟੇ ਆ। ਚੰਗਾ ਪਾ ਲਓ ਪਾ ਲਓ। ਬਸ ਉਹ ਬੱਲੇ ਚੈੱਕ। ਚੱਲ ਰੋਟੀ ਖਾ ਲੈ ਫਿਰ।
ਲਿਆ ਕਰਾਂ ਕਿਹੜਾ, ਫਿਰ ਰੋਟੀ ਖਾ ਲਈਏ।
ਲਾ ਲਾ ਲਾ। ਓਹ ਵਾਹਿਗੁਰੂ। ਦੋ ਵੱਜ ਕੇ ਅੱਠ ਮਿੰਟਾਂ ਦਾ ਟਾਈਮ ਹੋ ਗਿਆ ਤੇ ਚੌਥੀ ਟਰਾਲੀ ਹੈ ਇਹ, ਅੱਧੀ ਕੁ ਦੇ ਲਗਭਗ ਹੋ ਗਈ ਹੋਊਗੀ ਇਹ। ਤੇ ਤਿੰਨ ਟਰਾਲੀਆਂ ਭਰ ਕੇ ਡੀਜ਼ਲ ਮਿਣਿਆ ਸੀ ਇਦੋਂ ਪਹਿਲਾਂ, ਵੀਹ ਲੀਟਰ ਖਾ ਗਿਆ ਸੀਗਾ। ਤੇ ਪਿਛਲੇ ਸਾਲ ਵੀ ਸ਼ੁਰੂ ਚ ਲਾਂਗਾ ਵੱਧ ਗਿੱਲਾ ਹੁੰਦਾ, ਗੁਰਤੇਜ ਦੀ ਬਣਾਉਂਦੇ ਹੁੰਦੇ ਹਰੇਕ ਸਾਲ ਪਹਿਲਾਂ ਤੂੜੀ। ਤੇ ਉਹ ਤਾਰ ਦੇਖੋ ਜਮਾਂ ਨਾਲ ਦੀ ਖਹਿ ਕੇ ਲੰਘਣ ਵਾਲੀ ਗੱਲਬਾਤ ਹੋ ਰਹੀ ਆ।
ਤੇ ਅੱਜ ਵੀ ਤਿੰਨ ਟਰਾਲੀਆਂ ਦਾ ਵੀਹ ਲੀਟਰ ਖਾ ਗਿਆ ਤੇ ਉਹੀ ਛੇ ਸੱਤ ਲੀਟਰ ਖਾਂਦਾ ਹੁੰਦਾ ਸ਼ੁਰੂ ਵਾਲੇ ਦਿਨਾਂ 'ਚ, ਲਾਂਗਾ ਗਿੱਲਾ ਹੈਗਾ। ਤੇ ਬਾਕੀ ਲੋਟ ਆ ਮਾਹੌਲ, ਇਹੋ ਜਿਹਾ ਹਾਲ। ਤੇ ਘਰੇ ਵਗ ਗਿਆ ਸੀਗਾ ਚੋਬਰ ਆਪਣੇ ਵਾਲਾ, ਤਿੰਨ ਕੁ ਟਰਾਲੀਆਂ ਭਰ ਕੇ ਹੁਣ ਦਾਸ ਖੁਦ ਆਪ ਘਰੇ ਜਾ ਰਹੇ ਨੇਗੇ। ਕਿਵੇਂ ਆ ਸੰਤਾਂ ਨੇ ਛਕ ਲਈ ਰੋਟੀ?
ਰੋਟੀ ਖਾ ਲਾ ਪਈ ਆ।
ਠੀਕ ਆ। ਤੇ ਕਾਲੇ ਨੂੰ ਵੀ ਪੂਰਾ ਪੂਰਾ ਮੌਕਾ ਦਿੱਤਾ ਜਾਊਗਾ, ਨਾਰਾਜ਼ ਨਾ ਹੋਈ ਕਾਲੇ।
ਮੈਂ ਨਾਰਾਜ਼ ਹੁੰਦੀ ਨੀ ਗਾ, ਨਿੱਕੇ ਮੋਟੇ ਡਰਾਈਵਰਾਂ ਨੂੰ ਮੈਂ ਹੀ ਫੜਾਈ ਰੱਖਦਾ ਟਰੈਕਟਰ, ਟੈਨਸ਼ਨ ਹੀ ਨਹੀਂ ਹੈਗੀ।
ਇੱਥੇ ਇੱਥੇ ਗੱਗੂ ਨੂੰ ਵੀ ਲਿਆਇਆ ਕਰਾਂਗੇ ਟੰਗ ਕੇ ਇੱਕ ਅੱਧੇ ਦਿਨ ਨੂੰ।
ਨਾ, ਉਹ ਨਹੀਂ ਆਇਆ
ਤੇ ਐਤਕੀ ਤਾਂ ਪਹਿਲਾਂ ਤੋਂ ਲੱਗਿਆ ਹੋਇਆ ਸੀ ਬਸ ਕਾਲਾ ਹੈਗਾ ਅੜੀ, ਐਤਕੀ ਤਾਂ ਮੈਂ ਨਹੀਂ ਜਾਂਦਾ ਮਸ਼ੀਨ ਨਾਲ, ਤੇ ਰਲ ਮਿਲ ਕੇ ਡੰਗ ਲਾ ਲਾਂਗੇ ਬਾਈ ਅਸੀਂ ਇਹਨੂੰ।
ਹਾਂ।
ਤੇ ਦੋ ਤਿੰਨ ਕੁ ਘਰਾਂ ਦੀ ਤੂੜੀ ਬਣਾਉਣੀ ਹੁੰਦੇ ਆ ਇੱਥੇ ਹੈਂ,
ਉਹ ਗੱਗੂ ਨੂੰ ਤੇਰੇ ਕੋਲੇ ਛੱਡਾਂਗੇ ਐਤਕੀ।
ਕੋਈ ਨਾ। ਤੇ ਗੁਰਤੇਜ ਦੇ ਇੱਕ ਸੀਰ ਢਿੱਲੋਂ ਇੱਕ ਅੱਧੇ ਮਿੱਤਰ ਦੇ ਕਿਸੇ ਦੀ ਹੋਰ ਬਣਾ ਦਿੰਨੇ ਆ, ਤੇ ਫਿਰ ਇਹ ਤੋਂ ਬਾਅਦ ਆਪਦੀ ਤੂੜੀ ਬਣਾ ਕੇ ਤੇ ਫਿਰ ਪ੍ਰਾਹੁਣਾ ਸਾਹਿਬ ਕੋਲੇ ਉੱਥੇ ਲੈ ਜਾਂਦੇ ਆ ਵਾਪਸ ਟਰੈਕਟਰ। ਉਹਨਾਂ ਦੀ ਆਪਦੀ ਤੂੜੀ ਵਾਹਵਾ ਹੋ ਜਾਂਦੀ ਆ ਸੁੱਖ ਨਾਲ, ਅੱਸੀ ਪਸ਼ੂਆਂ ਅੱਸੀ ਨੱਬੇ ਪਸ਼ੂਆਂ ਦਾ ਕੰਮ ਆ ਡੇਅਰੀ ਫਾਰਮ, ਤੇ ਤਾਂ ਕਰਕੇ ਆਪ ਕਈ ਦਿਨ ਲਾ ਜਾਂਦੇ ਆ, ਉਸ ਤੋਂ ਬਾਅਦ ਉੱਥੇ ਚਲਾਈ ਜਾਂਦੇ, ਜਿਹੜੀ ਦੋ ਚਾਰ ਦਿਨ ਚੱਲਦੀ ਆ ਆਸੇ ਪਾਸੇ ਬਣਾ ਲੈਂਦੇ ਆ ਫਿਰ। ਤੇ ਬਾਕੀ ਕੰਮ ਲੋਟ ਆ, ਐਂ ਰਲ ਮਿਲ ਕੇ ਸੋਹਣਾ ਕੰਮ ਟੱਪ ਜਾਂਦਾ ਟਾਈਮ। ਤੇ ਪਹਿਲੇ ਏ ਚ ਤੁਰ ਰਿਹਾ ਗਾ ਤੇ ਨਾੜ ਫੁੱਲ ਗਿੱਲਾ ਗਾ। ਚੰਗਾ ਮੈਂ ਨੀਰਾ ਚਾਰਾ ਪਾ ਕੇ ਆਉਂ ਠਹਿਰ ਕੇ। ਚੰਗਾ। ਵੇਲਾ ਇਸ ਵਕਤ ਹੋਇਆ ਭਾਈ ਸਵਾ ਛੇ ਵਜੇ ਦਾ, ਤੇ ਨੀਰਾ ਚਾਰਾ ਪਾ ਕੇ ਦੁਬਾਰੇ ਫਿਰ ਨੌਜਵਾਨ ਖੇਤ ਆ ਗਿਆ ਸੀਗਾ। ਤੇ ਟਰਾਲੀ ਆ ਇਹ ਅੱਠਵੀਂ, ਮਤਲਬ ਭਰਿਆਂ ਵਰਗੀ ਹੈਗੀ, ਲਵੇ ਆ ਕੰਮ। ਖੈਰ ਸੁੱਖ ਪਰਮਾਤਮਾ ਦੀ ਮਿਹਰ ਨਾਲ ਸੋਹਣਾ ਚੱਲਿਆ ਕੰਮ ਪਹਿਲੇ ਦਿਨ। ਤੇ ਪੂਰੇ ਪੰਤਾਲੀ ਮਿੰਟਾਂ 'ਚ ਟਰਾਲੀ ਭਰਦੀ ਆ। ਤੇ ਡੀਜ਼ਲ ਤੁਹਾਨੂੰ ਦੱਸ ਦਿੱਤਾ ਜੀ ਸਾਢੇ ਛੇ ਸੱਤ ਲੀਟਰ। ਤੇ ਬਾਕੀ ਦੁਬਾਰੇ ਹੱਥ ਨੇ ਸਲਾਈ ਮਾਰਾਂਗੇ ਉਦੋਂ ਪੱਕਾ ਐਸਟੀਮੇਟ ਹੋ ਜੂਗਾ। ਤੇ ਫਿਲਹਾਲ ਕਣਕ ਦਾ ਗੱਟਾ ਇਹਦਾ ਗੁਰਤੇਜ ਦਾ ਲਵੇ ਕਰਕੇ ਰੱਖ ਲਿਆ, ਮੈਂ ਕਿਹਾ ਬੰਬੂ ਘਾਟ ਤੇ ਲੱਦੀ ਜਾਣਾ, ਢਿੱਲਾ ਜਿਹਾ ਕਰਕੇ ਬੰਨ ਲਿਆ। ਚੱਲ ਕਾਲਾ ਚੱਲਦਾ ਮੈਂ ਓਏ, ਉਹਨੂੰ ਕਿਹਾ ਖਾਲੀ ਟਰਾਲੀ ਲਿਆਉਣੀ ਆ ਤੇ ਭਾਈ ਇੱਕ ਗੇੜਾ ਮਨਪ੍ਰੀਤ ਕਹਿੰਦਾ ਹੋਰ ਭਰਾਂਗੇ, ਨੌ ਟਰਾਲੀਆਂ ਹੋ ਜਾਣੀਆਂ, ਗੱਟਾ ਉਹਦਾ ਹਾਂ ਲੱਦ ਲਿਆ। ਤੇ ਫਿਲਹਾਲ ਡੀਜ਼ਲ ਪਾਣੀ ਦਾ ਹਿਸਾਬ ਕਿਤਾਬ ਤੁਹਾਨੂੰ ਕੱਲ੍ਹ ਵਾਲੇ ਅਗਲੇ ਬਲੌਗ 'ਚ ਦੇ- ਦੇਖ ਕੇ ਦੱਸਾਂਗੇ ਕਿ ਫਿਰ ਲੇਟ ਫੇਟ ਆਉਣਗੇ ਘਰੇ ਇਹ ਤੇ ਹਨੇਰਾ ਹੋ ਜੂ ਉਦੋਂ ਨੂੰ, ਤੇ ਆਪਦਾ ਵੀਡੀਓ ਕੱਟ ਵੱਢ ਕੇ
ਠੀਕ ਆ।
ਨੈਟ ਤੇ ਚੜ੍ਹਦੀ ਕਰ ਦਿਆਂਗੇ।
ਖਾ ਲਾ।
ਇਹ ਭਮੋਲੇ ਆ, ਇਹਨਾਂ ਦੇ ਕੀ ਕੀ ਫਾਇਦੇ ਹੁੰਦੇ ਇਹਨਾਂ ਦੇ?
ਵਧੀਆ। ਢਿੱਡ
ਪੇਟ ਵਾਸਤੇ ਸਹੀ ਹੁੰਦੇ ਆ ਭਾਈ ਕਾਲਾ ਕਹਿੰਦਾ, ਤੇ ਖੈਰ ਚੰਗੇ ਹੁੰਦੇ ਆ। ਇਹ ਵੀ ਤੜਕੇ ਤੂਤੀਆਂ ਵਾਲੀ ਗੱਲ ਆ, ਇੱਕ ਜੇ ਇੱਕ ਦਾਇਰੇ 'ਚ ਖਾਂਦੇ ਆਪਾਂ ਤੂਤੀਆਂ ਜਾਂ ਇਹ ਭਮੋਲੇ ਜੇ, ਜੇ ਆਪਾਂ ਇਹ ਵੀ ਵੱਧ ਖਾ ਲੈਂਦੇ ਆ, ਇਹ ਵੀ ਫਿਰ ਉਲਟੀਆਂ ਵਾਲਾ ਕੰਮ ਕਰ ਦਿੰਦੇ ਆ। ਖੈਰ ਚੱਲਦੇ ਆ ਹੁਣ ਘਰੇ ਤੇ ਇੱਥੇ ਆਪਣਾ ਬਲੌਗ ਅੱਜ ਦਾ ਸਮਾਪਤ ਕਰਦੇ ਆ। ਉਮੀਦ ਕਰਦੇ ਆ ਤੁਹਾਨੂੰ ਅੱਜ ਦੀ ਸਾਡੀ ਗੱਲਬਾਤ ਠੀਕ ਲੱਗੀ ਹੋਊਗੀ, ਤੇ ਠੀਕ ਲੱਗੀ ਹੋਈ ਤਾਂ ਭਾਈ ਬੇਨਤੀ ਇਹ ਹੈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਤੇ ਹੋ ਸਕਾ ਤਾਂ ਅੱਗੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ ਸਾਂਝੀ ਜ਼ਰੂਰ ਕਰਿਓ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਸਾਡਾ ਦੇਸੀ ਜਾਂ ਪਿੰਡਾਂ ਵਾਲਾ ਮਾਹੌਲ ਚਾਲ ਦੇਖਦੇ ਹੋ, ਤੇ ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਨਕੋਰ ਬਲੌਗ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।